ਜੀ, ਕੀ ਕਹਿਣਾ ਚਾਹੁੰਦੇ ਹੋ ਜੀਵਨ ਜੀ?
ਬਸ ਸਾਡੇ ਵਾਲਮੀਕ ਭਾਈਚਾਰਾ ਇਹਨਾਂ ਦੇ ਨਾਲ ਸਹਿਮਤ ਆ ਜੀ। ਜੋ ਵੀ ਅਸੀਂ ਇਹਨਾਂ ਦੇ ਐਨ ਪੂਰੀ ਨਾਲ ਖੜ੍ਹੇ ਆ, ਇਹ ਸਾਡੇ ਨਾਲ ਖੜ੍ਹੇ ਨੇ, ਅਸੀਂ ਇਹਨਾਂ ਨਾਲ।
ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਕੌਮੀ ਮੀਤ ਪ੍ਰਧਾਨ ਸਰਦਾਰ ਹਰਮਿੰਦਰ ਸਿੰਘ ਮੰਡੇਰ ਜਰਗ ਦਾ ਪਿੰਡ ਜਰਗ ਦੇ ਵਾਲਮੀਕ ਸਮੂਹ ਭਾਈਚਾਰੇ ਵੱਲੋਂ ਗਲ ਸਰੋਪਾ ਪਾ ਕੇ ਕੀਤਾ ਗਿਆ ਵਿਸ਼ੇਸ਼ ਸਨਮਾਨ। ਦੱਸ ਦਈਏ ਕਿ ਪਿੰਡ ਜਰਗ ਸਮੂਹ ਵਾਲਮੀਕ ਭਾਈਚਾਰੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਕੌਮੀ ਮੀਤ ਪ੍ਰਧਾਨ ਸਰਦਾਰ ਹਰਮਿੰਦਰ ਸਿੰਘ ਮੰਡੇਰ USA ਦਾ ਕੀਤਾ ਗਿਆ ਵਿਸ਼ੇਸ਼ ਸਨਮਾਨ ਅਤੇ ਲੱਡੂ ਵੰਡ ਕੇ ਖੁਸ਼ੀ ਮਨਾਈ। ਦੱਸ ਦਈਏ ਕਿ ਪਿੰਡ ਜਰਗ ਦੇ ਸਮੂਹ ਵਾਲਮੀਕ ਭਾਈਚਾਰੇ ਵੱਲੋਂ ਸਰਦਾਰ ਹਰਮਿੰਦਰ ਸਿੰਘ ਮੰਡੇਰ ਦਾ ਲੱਡੂ ਵੰਡ ਕੇ ਖੁਸ਼ੀ ਮਨਾਈ ਅਤੇ ਮੂੰਹ ਮਿੱਠਾ ਕਰਵਾਇਆ ਗਿਆ ਤੇ ਗਲ ਸਰੋਪਾ ਪਾ ਕੇ ਕੀਤਾ ਗਿਆ ਵਿਸ਼ੇਸ਼ ਸਨਮਾਨ। ਜੀ ਹਾਂ, ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਨਿਯੁਕਤ ਕੀਤੇ ਕੌਮੀ ਮੀਤ ਪ੍ਰਧਾਨ ਸਰਦਾਰ ਹਰਮਿੰਦਰ ਸਿੰਘ ਮੰਡੇਰ USA। ਇਸ ਮੌਕੇ ਤੇ ਗੱਲਬਾਤ ਕਰਦਿਆਂ ਸਰਦਾਰ ਹਰਮਿੰਦਰ ਸਿੰਘ ਮੰਡੇਰ ਨੇ ਸਮੂਹ ਵਾਲਮੀਕ ਭਾਈਚਾਰੇ ਨੇ ਵੱਡੀ ਜਿੱਤ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਜਿੱਤ ਦਾ ਭਰੋਸਾ ਦਿੱਤਾ ਤੇ ਪਾਰਟੀ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਨ ਦਾ ਵਾਅਦਾ ਕੀਤਾ।
ਸਰਦਾਰ ਹਰਮਿੰਦਰ ਸਿੰਘ ਜੀ USA, ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਕੌਮੀ ਮੀਤ ਪ੍ਰਧਾਨ ਤੁਹਾਡੀ ਸੇਵਾਵਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਨਿਯੁਕਤ ਕੀਤਾ ਗਿਆ ਤੇ ਅੱਜ ਪਿੰਡ ਜਰਗ ਦੇ ਵਾਲਮੀਕ ਭਾਈਚਾਰੇ ਵੱਲੋਂ ਤੁਹਾਨੂੰ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ, ਤੋ ਇਸ ਮੌਕੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਮੈਨੂੰ ਜੋ ਕੌਮੀ ਮੀਤ ਪ੍ਰਧਾਨ ਦਾ ਪਾਰਟੀ ਨੇ ਅਹੁਦਾ ਦਿੱਤਾ, ਮੈਂ ਪਹਿਲਾਂ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਇਹ ਅਹੁਦਾ ਬਹੁਤ ਹੀ ਇਮਾਨਦਾਰੀ ਨਾਲ ਨਿਭਾਵਾਂਗਾ। ਬਾਕੀ ਮੈਂ ਸਾਡੇ ਪਿੰਡ ਦੇ ਵਾਲਮੀਕ ਭਾਈਚਾਰੇ ਦਾ ਹੱਥ ਬੰਨ੍ਹ ਕੇ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਕਿ ਮੈਨੂੰ ਇੱਕ ਬਹੁਤ ਵੱਡਾ ਮਾਣ ਦਿੱਤਾ। ਮੈਂ ਇਹਨਾਂ ਦਾ ਬਹੁਤ ਬਹੁਤ ਦੇਣ ਨਹੀਂ ਦੇ ਸਕਦਾ। ਮੈਂ ਇਹ ਮੇਰੇ ਸਿਰ ਤੇ ਕਰਜ਼ਾ ਇਹ, ਮੈਂ ਇਹ ਜ਼ਰੂਰ ਚੁਕਾਵਾਂਗਾ ਇਹਨਾਂ ਦਾ। ਇਹਨਾਂ ਦੇ ਨਾਲ ਮੈਂ ਤਨ ਮਨ ਦੇ ਨਾਲ ਇਹਨਾਂ ਦੇ ਨਾਲ ਖੜ੍ਹਾ ਰਹਾਂਗੇ, ਖੜ੍ਹਦੇ ਵੀ ਹਾਂ ਤੇ ਖੜ੍ਹੇ ਵੀ ਰਹਾਂਗੇ।
ਬਹੁਤ ਇਹਨਾਂ ਨੇ ਮੈਨੂੰ ਬਹੁਤ ਮਾਣ ਦਿੱਤਾ। ਮੈਂ ਨਗਰ ਨਿਵਾਸੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਮੈਨੂੰ ਇੱਕ ਨਿਮਾਣੇ ਜਿਹੇ ਸੇਵਕ ਨੂੰ, ਮੈਂ ਵੈਸੇ ਇੰਨੇ ਜੋਗਾ ਹੈ ਨਹੀਂ ਸੀ, ਜਿੰਨਾ ਤੁਸੀਂ ਮੈਨੂੰ ਮਾਣ ਦਿੱਤਾ। ਮੈਂ ਫਿਰ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰਦਾਰ।
ਮੈਂ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਧੰਨਵਾਦ ਮੰਨਦਾ, ਜਿਨ੍ਹਾਂ ਨੇ ਐਡਾ ਬੜਾ ਉਪਰਾਲਾ ਕੀਤਾ। ਅਸੀਂ ਇਹਨਾਂ ਦਾ ਨਾਲ, ਸ਼੍ਰੋਮਣੀ ਕਮੇਟੀ ਦੇ ਨਾਲ ਸਾਥ ਦੇਵਾਂਗੇ, ਕਦੇ ਨਹੀਂ ਭੱਜਾਂਗੇ, ਇਹਨਾਂ ਦੇ ਨਾਲ ਸਾਥ ਦੇਵਾਂਗੇ। ਸਾਰਾ ਭਾਈਚਾਰਾ ਸਾਡਾ ਸਾਥ ਦਊਗਾ ਨਾਲ। ਸਾਬਕਾ ਸਰਪੰਚ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਐਡਾ ਬੜਾ ਉਪਰਾਲਾ ਕੀਤਾ। ਬਹੁਤ ਸੋ ਨਿਹਾਲ, ਸਤਿ ਸ੍ਰੀ ਅਕਾਲ।
ਕੀ ਨਾਮ ਆ ਤੁਹਾਡਾ?
ਹਰਪਾਲ ਸਿੰਘ ਆ ਜੀ।
ਆਪਾਂ ਪਾਰਟੀ ਨਾਲ ਸਹਿਮਤੀ ਹੈ ਜੀ ਸਾਡੀ। ਅਸੀਂ ਜਿਤਾਵਾਂਗੇ।
ਕਿਹੜੀ ਪਾਰਟੀ ਨਾਲ ਸਹਿਮਤ ਹੋ?
ਅਕਾਲੀ ਪਾਰਟੀ ਨਾਲ ਤਾਂ ਪਹਿਲੇ ਤੋਂ ਹੀ ਸਹਿਮਤ ਹਾਂ, ਤਾਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਜਿਹੜਾ ਇੱਥੇ ਬਹੁਤ ਹਰਮਿੰਦਰ ਸਾਹਿਬ ਜੀ ਨਾਲ ਜੀ।
ਕਿਹਨਾਂ ਦਾ ਧੰਨਵਾਦ ਕਰਦੇ ਹੋ? ਕਿਹਦਾ ਜੀ?
ਹਰਮਿੰਦਰ ਸਾਹਿਬ ਜੀ ਦਾ ਸਾਰਾ।
ਜੀ, ਕੀ ਕਹਿਣਾ ਚਾਹੁੰਦੇ ਹੋ ਜੀਵਨ ਜੀ?
ਬਸ ਸਾਡੇ ਬਾਲਮੀਕ ਭਾਈਚਾਰਾ ਇਹਨਾਂ ਦੇ ਨਾਲ ਸਹਿਮਤ ਆ ਜੀ। ਜੋ ਵੀ ਅਸੀਂ ਇਹਨਾਂ ਦੀ ਐਨ ਪੂਰੀ ਨਾਲ ਖੜ੍ਹੇ ਆ, ਇਹ ਸਾਡੇ ਨਾਲ ਖੜ੍ਹੇ ਨੇ, ਅਸੀਂ ਇਹਨਾਂ ਨਾਲ ਖੜ੍ਹੇ ਹਾਂ। ਠੀਕ ਹੈ ਜੀ।